ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਗਦਾਈਕੇ। ਵੀਰ ਦੇ ਬਹੁਤ ਬੁਰੇ ਹਾਲ ਆ ਜੀ। ਜਦੋਂ ਅਸੀਂ ਵੇਖਿਆ ਨਾ ਭਰਾ ਦੇ, ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਜਿਹੜੇ ਵੀਰਾਂ ਨੂੰ ਤਾਂ ਪਤਾ ਵਾ, ਸਿੱਧਾ ਨਹੀਂ ਅਸੀਂ ਵਿਖਾ ਤੇ ਸਕਦੇ, ਬਾਕੀ ਤੁਹਾਨੂੰ ਵਿਖਾਵਾਂਗੇ ਜ਼ਰੂਰ। ਵੀਡੀਓ ਚੱਲਦੀ ਚੱਲਦੀ ਤੁਹਾਨੂੰ ਪਤਾ ਲੱਗਦਾ ਹੋਣਾ ਵੀ ਕਿੱਡਾ ਵੇਖੋ ਭਾਰੀ ਨੁਕਸ ਆ ਵੀਰ ਦੇ, ਜਿਹੜਾ ਬੜੀ ਬੁਰੇ ਹਾਲ ਆ। ਇਹ ਭੈਣ ਆ, ਕਮਾਉਣ ਵਾਲਾ ਬਾਈ ਜੀ ਘਰ ਦੇ ਵਿੱਚ ਦੱਸਦੇ ਕੋਈ ਨਹੀਂ ਹੈਗਾ। ਬਾਕੀ ਇਹ ਪੰਚਾਇਤ ਖਲੋਤੀ ਆ ਪਿੰਡ ਦੀ, ਸਾਰੇ ਵੀਰ ਇੱਥੇ ਖਲੋਤੇ ਆ, ਹਮਦਰਦੀ ਬਹੁਤ ਵੱਡੀ ਆ ਜੀ। ਤੇ ਬਾਕੀ ਸਾਰੀ ਗੱਲਬਾਤ ਜਾਣਦੇ ਆ ਆਪਾਂ, ਕੀ ਗੱਲਬਾਤ ਆ, ਭੈਣ ਨੂੰ ਕੀ ਹੋਇਆ ਜੀ, ਕੀ ਮੰਗ ਕਰਦੇ?
ਕੰਮ ਗਏ ਸੀ, ਕੰਮ ਜਾਂਦੇ ਸੀ।
ਉੱਚੀ ਬੋਲੋ ਬੜਾ।
ਨੇੜੇ ਨੇੜੇ ਆ ਜਾ, ਨੇੜੇ ਆ ਜਾਓ ਥੋੜਾ ਜਿਹਾ, ਇਹ ਵਿਖਾਇਆ ਜਾਵੇ ਵੀ ਆਹ ਲੱਤ ਵੇਖ ਸਕਦੇ ਆ ਤੁਸੀਂ ਵੀ ਕਿੰਨੇ ਹਾਲਾਤ ਆ। ਕੈਮਰਾ ਬਿਲਕੁਲ ਲਾਗੇ ਕਰਕੇ ਦਿਖਾਓ ਵੀ ਕਿੰਨੇ ਬੁਰੇ ਹਾਲਾਤ ਆ। ਬਾਕੀ ਭੈਣ ਜੀ ਆਪਾਂ ਨੂੰ ਸਾਰੀ ਗੱਲ ਤੋਂ ਜਾਣਕਾਰੀ ਸਾਂਝੀ ਕਰਾਉਣਗੇ ਵੀ ਕੀ ਪ੍ਰੋਬਲਮ ਆ। ਇਹਨਾਂ ਨੇ ਸਿਰਫ ਇਲਾਜ ਦੀ ਮੰਗ ਕਰਦੇ ਆ ਸਮਾਜ ਸੇਵੀ ਤੇ ਦਾਨੀ ਸੱਜਣਾ ਤੋਂ।
ਇਹ ਕੰਮ ਕਰਨ ਗਏ, ਕੰਮ ਤੋਂ ਆਉਂਦੇ ਤੇ ਮੋਟਰਸਾਈਕਲ ਮਾਰ ਕੇ ਚਲੇ ਗਿਆ ਤੇ ਜਿੱਥੇ ਅਸੀਂ ਚੁੱਕ ਕੇ ਲਿਆਂਦਾ ਵਾ। ਜਿੰਨੀ ਸਾਡੀ ਵਾਹ ਮਹੀਨੇ ਸਾਰੀ ਲਾਤੀ ਆ, ਮੱਝਾਂ ਹੀ ਵੇਚ ਗਈਆਂ, ਪਾਣੀ ਆਇਆ ਦਰਿਆ ਦੇ ਵਿੱਚ, ਹੈਗਾ ਨਹੀਂ ਕੋਈ ਵੀ। ਮਦਦ ਮੰਗਣ ਦਾ ਹੀ ਜਿੰਨੀ ਤੋਂ ਕੋਈ ਦੇ ਸਕਦਾ ਵਾ। ਤੇ ਬਾਕੀ ਪਿੰਡ ਦੀ ਗੱਲ, ਕੁੜੀਆਂ ਮੁਟਿਆਰਾਂ ਵਾ।
ਤੇ ਕਮਾਉਣ ਵਾਲਾ ਹੈਗਾ ਕੋਈ ਹੋਰ ਕੋਈ ਹੈਗਾ?
ਨਹੀਂ, ਉਹ ਇਹ ਕਮਾਉਣਗੇ ਤੇ ਖਾਣਾ, ਨਹੀਂ ਤੇ ਖਾਣਾ ਕਿੱਥੋਂ ਆ? ਡਾਕਟਰ ਨੇ ਕਿਹਾ ਪ੍ਰਾਈਵੇਟ ਲੈ ਜਾਓ ਤੇ ਪ੍ਰਾਈਵੇਟ ਤੁਹਾਨੂੰ ਪਤਾ ਕੋਈ ਹੁੰਦਾ ਤਾਂ ਲੈ ਕੇ ਜਾਂਦੇ ਆ। ਉਦੋਂ ਦਾ ਅਸੀਂ ਘਰੇ ਲੈ ਕੇ ਪਾਇਆ।
ਤੇ ਕਿੰਨਾ ਖਰਚਾ ਦੱਸਿਆ ਡਾਕਟਰਾਂ ਨੇ?
ਖਰਚਾ ਡਾਕਟਰ ਕਹਿੰਦੇ ਤੁਹਾਨੂੰ ਕਿਰਾਇਆ ਪਤਾ ਲੱਗਣਾ ਉੱਥੇ, ਇਸ ਤਰ੍ਹਾਂ ਉਹਨਾਂ ਨੇ ਦੱਸਿਆ ਨਹੀਂ ਆ।
ਵੀ
ਹਾਂਜੀ, ਪਿੰਡ ਵਾਲੇ ਸਹਾਇਤਾ ਪੂਰੀ ਕੀਤੀ ਹੈ ਸਾਰਿਆਂ ਨੇ।
ਹਾਂਜੀ ਹਾਂਜੀ ਲਾਏ ਆ ਜਿੰਨੇ
ਜਿੰਨੀ ਉਹਨਾਂ ਕੀਤੀ ਨੇ ਲਾਏ ਆ। ਤੇ ਹੁਣ ਅਸੀਂ ਅੱਜ 8 ਦਿਨ ਹੋ ਗਏ ਘਰੇ ਬੈਠਿਆਂ ਨੂੰ, ਹੁਣ ਨਹੀਂ ਸਾਡੇ ਕੋਲ।
ਅੱਛਾ ਜੀ, ਬਹੁਤ ਬੁਰੇ ਹਾਲਾਤ ਹੋਏ ਪਏ ਆ। ਵੀਰ ਦੱਸਦੇ ਆ ਭੈਣ ਵੀ ਸਾਰਾ ਕੁਝ ਜੋ ਪੂੰਜੀ ਤਿਲ ਫੁੱਲ ਹੈਗਾ ਸੀ ਇਹਨਾਂ ਕੋਲ ਲਾ ਚੁੱਕੇ ਆ, ਕਮਾਉਣ ਵਾਲਾ ਇਹਨਾਂ ਦਾ ਘਰ ਦੇ ਵਿੱਚ ਕੋਈ ਨਹੀਂ ਰਹਿ ਗਿਆ। ਬਾਕੀ ਦੇਖ ਸਕਦੇ ਆ, ਬਾਕੀ ਪੰਚਾਇਤ ਆ, ਵੀਰ ਜੀ ਖਲੋਤੇ ਆ, ਇਹ ਸਾਰੀ ਜਾਣਕਾਰੀ ਦੇਣਗੇ। ਇੱਧਰ ਆ ਜਾਓ ਵੀਰ ਜੀ, ਨੇੜੇ ਆ ਜਾਓ, ਇੱਥੇ ਆ ਜਾਓ, ਇੱਧਰ ਆ ਜਾਓ।
ਦਿਖਾਉਣਾ।
ਕੋਈ ਨਹੀਂ, ਕੋਈ ਨਹੀਂ ਭੈਣ ਜੀ, ਕੋਈ ਨਹੀਂ, ਸਾਨੂੰ ਪਤਾ ਵਾ ਬਹੁਤ, ਉਹ ਵਹੀ ਵੀਡੀਓ ਦਿਖਾ। ਵੀਰ ਜੀ, ਕੀ ਗੱਲਬਾਤ ਹੈ ਕਿ ਤੁਸੀਂ? ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਨਾਮ ਦੱਸੋ ਜੀ ਆਪਣਾ ਜੀ।
ਆਪਣਾ ਨਾਮ ਸ਼ਮਸ਼ੇਰ ਸਿੰਘ ਜੀ, ਪਿੰਡ ਗਦਾਈ।
ਤੇ ਕੀ ਪ੍ਰੋਬਲਮ ਆ ਵੀਰ ਨੂੰ, ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਵੀਰ ਜੀ?
ਪ੍ਰੋਬਲਮ ਇਹ ਆ ਵੀ ਇਦਾਂ ਹੀ ਜਾਂਦਾ ਇਹ ਕੰਮ ਕਰਨ ਕੋਈ ਜਾਂਦਾ ਤੇ ਮੋਟਰਸਾਈਕਲ ਐਕਸੀਡੈਂਟ ਹੋ ਗਿਆ, ਕੋਈ ਮਾਰ ਕੇ ਸੁੱਟ ਗਿਆ। ਯਾਨੀ ਕਿ ਲੱਤ ਟੁੱਟ ਗਈ ਦੋ ਥਾਵਾਂ ਤੋਂ ਤੇ ਇੱਕ ਹੱਡੀ ਦੇ ਪਿੱਛੇ ਨਾ ਉੱਥੋਂ ਗਲ ਗਿਆ ਵੀ, ਯਾਨੀ ਕਿ ਡਾਕਟਰਾਂ ਆਖਿਆ ਵੀ ਲੱਤ ਕੱਟਣੀ ਪਊਗੀ।
ਹਾਂਜੀ ਹਾਂਜੀ
ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਦਾਨੀ ਸੱਜਣਾ ਵੱਲੋਂ ਜੇ ਕੋਈ ਹੈਗਾ ਤੇ ਕੁਛ ਇਹਦਾ ਇਲਾਜ ਕੀਤਾ ਜਾਵੇ, ਇਹਦੀ ਲੱਤ ਬਚਾਈ ਜਾਵੇ, ਆਪਦਾ ਕੋਈ ਕੰਮ ਕੰਮ ਧੰਦਾ ਕਰ ਸਕੇ।
ਬਿਲਕੁਲ ਜੀ।
ਹਾਂ, ਆਹ ਕੁੜੀ ਵੀ ਮੁਟਿਆਰ ਆ।
ਬਿਲਕੁਲ ਜੀ, ਗੁੱਡੀਆਂ ਮਟਿਆਰਾਂ।
ਬਾਕੀ ਪਿੰਡ ਸਾਥ ਦੇਂਦੇ ਆ ਪੂਰਾ, ਸਾਥ ਤੇ ਬਾਕੀ ਅਸੀਂ ਇਹ ਨੇ ਚਲੋ ਕਰ ਲਏ ਕੋਈ ਤਾਂ ਲੱਤ ਨਾ ਕੱਟੀ ਜਾਵੇ।
ਸਾਥ ਦਿੱਤਾ ਵੀ ਹੈ ਪਿੰਡ ਵਾਲਿਆਂ ਸਾਰਿਆਂ ਨੇ।
ਬਿਲਕੁਲ ਜੀ, ਵੀ ਲੱਤ ਨਾ, ਵੇਖੋ ਡਾਕਟਰਾਂ ਨੇ ਆਖਿਆ ਵੀ ਲੱਤ ਕੱਟੀ ਜਾਣੀ ਆ, ਜੇ ਤੁਸੀਂ ਇਲਾਜ ਨਾ ਕਰਾਇਆ ਤਾਂ। ਹੋ ਸਕਦਾ 5 ਲੱਖ ਲੱਗ ਜੇ, ਹੋ ਸਕਦਾ 10 ਲੱਗ ਜੇ, ਤਾਂ ਕਿਉਂਕਿ ਇਹ ਜਦੋਂ ਆਪਾਂ ਚੱਲ ਜਾਂਦੇ ਨਾ, ਕੀ ਆਂਹਦੇ ਹੁੰਦੇ, ਕਚਹਿਰੀ ਹੋਈ, ਥਾਣੇ ਹੋਏ ਜਾਂ ਹਸਪੀਟਲ ਹੋਏ, ਕੰਧਾਂ ਵੀ ਪੈਸੇ ਮੰਗਦੀਆਂ। ਜਿਹੜੇ ਜਿਹੜੇ ਵੀਰ ਹਸਪੀਟਲਾਂ 'ਚ ਜਾਂਦੇ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਕਿੰਨੇ ਕਿੰਨੇ ਖਰਚੇ ਆ, ਕੀ ਹਾਲਾਤ ਹੋ ਜਾਂਦੇ ਆ ਪਰਿਵਾਰਾਂ ਦੇ। ਤੇ ਦਾਨੀ ਸੱਜਣ ਤੇ ਸਮਾਜ ਸੇਵੀਆਂ ਤੋਂ ਮੰਗ ਕਰਦੇ ਆ ਜੀ।
ਹਾਂ, ਬਿਲਕੁਲ ਜੀ, ਇਲਾਜ, ਲੱਤ ਨਾ ਕੱਟੀ ਜਾਵੇ, ਚਲੋ ਆਪਦਾ ਤੁਰਿਆ ਫਿਰੇ।
ਵੀ ਇਹਦਾ ਇਲਾਜ ਹੋ ਜੇ। ਬਿਲਕੁਲ ਜੀ, ਬਿਲਕੁਲ।
ਘਰੇ ਕੋਈ ਕਾਰੋਬਾਰ ਕਰ ਸਕੇ ਘਰ ਨੂੰ।
ਬਿਲਕੁਲ ਜੀ, ਬਿਲਕੁਲ।
ਪਰਿਵਾਰ ਇਹਦੇ ਸਿਰ ਤੇ ਹੀ ਆ।
ਤੇ ਜੇ ਕੋਈ ਵੀ ਮਦਦ ਉੱਦਾਂ ਵੀ ਕਰਨਾ ਚਾਹੁੰਦਾ ਆ, ਬਾਕੀ WhatsApp number ਤੁਹਾਨੂੰ ਅਸੀਂ ਦਿੰਦੇ। ਫੋਨ ਨੰਬਰ ਕੀ ਹੈ ਇਹਨਾਂ ਦਾ ਜੀ?
ਇਹਨਾਂ ਦਾ ਫੋਨ ਨੰਬਰ ਤੁਹਾਨੂੰ ਦਿੰਦੇ ਆ ਜੀ। ਇਹਨਾਂ ਦਾ ਫੋਨ ਨੰਬਰ ਹੈਗਾ ਜੀ 97790 ਜੀ। ਤੇ ਇਹ ਹੈਗਾ 600, ਦੂਜਾ, ਆਹ ਵੇਖੋ, 639।
ਹਾਂਜੀ, ਇਹ ਨੰਬਰ ਆ ਦੁਬਾਰਾ।
97, ਫਿਰ 97790639।
639, 9779 639। ਇਹ ਫੋਨ ਨੰਬਰ ਆ, ਜਦੋਂ ਮਰਜ਼ੀ ਕਾਲ ਕਰੋ। ਇੱਥੇ WhatsApp ਚੱਲਦਾ, ਤੁਸੀਂ ਵੀਡੀਓ ਕਾਲ ਕਰਕੇ ਵੇਖ ਸਕਦੇ ਆ ਮਰੀਜ਼ ਨੂੰ, ਚੈੱਕ ਕਰੋ। ਅਸੀਂ ਆਹੁੰਦੇ ਹਾਂ ਵੀ ਪਹਿਲ ਦੇ ਆਧਾਰ ਤੇ ਤਾਂ ਘਰੇ ਆਣ ਕੇ ਤੁਸੀਂ ਕੋਈ ਵੀ ਤਿਲ ਫੁੱਲ ਦੇਣਾ ਨਾ, ਘਰੇ ਆਣ ਕੇ ਮਦਦ ਕਰੋ। ਜੇ ਤੁਸੀਂ ਨਹੀਂ ਕਰ ਸਕਦੇ ਤਾਂ ਪਰਿਵਾਰ ਦਾ ਨੰਬਰ ਵੀਰ ਨੇ ਦੱਸਿਆ, ਘਰ ਵਾਲਿਆਂ ਦਾ ਨੰਬਰ ਆ, ਇਹੋ ਇੱਕ ਨੰਬਰ ਆ, ਹੋਰ ਦੂਜਾ ਨੰਬਰ ਤੋਂ ਬਿਲਕੁਲ ਨਹੀਂ ਇਹ ਗੱਲ ਕਰਨਗੇ। ਤੁਸੀਂ ਵੀਡੀਓ ਕਾਲ ਕਰਨੀ ਆ ਤੇ ਇਸ ਨੰਬਰ ਤੇ ਤੁਸੀਂ ਕਰਨੀ ਆ, ਤੇ ਕਿਸੇ ਰਸਤੇ ਦੇ ਵਿੱਚ ਕਿਸੇ ਹੋਰ ਕੋਲੋਂ ਤੁਸੀਂ ਨਹੀਂ ਫਸਣਾ। ਜੋ ਵੀ ਮਦਦ ਤੁਸੀਂ ਕਰਨੀ ਹੈ ਪਰਿਵਾਰ ਦੇ ਨਾਲ ਮਿਲ ਕੇ ਆਣ ਕੇ, ਕਿ ਨਹੀਂ ਵੀ? ਬਿਲਕੁਲ। ਵੀਰ ਨੂੰ ਪੂਰੀ ਪੁਸ਼ਟੀ ਕਰਕੇ ਵੀ ਠੀਕ ਹੋਏ ਵੀਰ, ਉਸੇ ਘਰੇ ਮਦਦ ਜਾ ਰਹੀ, ਕਿਉਂਕਿ ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ, ਵੀਰ ਨੇ ਮੇਰਾ ਪੰਚਾਇਤ ਖਲੋਤੀ ਹੋਈ ਆ। ਹੋਰ ਬਜ਼ੁਰਗੋ, ਕੀ ਤੁਸੀਂ ਕਹਿਣਾ ਚਾਹੁੰਦੇ ਆ, ਤੁਹਾਡੇ ਕੀ ਕਹਿਣਾ ਚਾਹੁੰਦੇ ਆ ਵੀਰ ਜੀ? ਬਾਬਾ ਜੀ।
ਇਹੋ ਵੀ ਕਹਿ ਦੋ ਵੀ ਮੇਰੀ ਮਦਦ ਕੀਤੀ ਜਾਵੇ, ਹੋਰ ਕੀ ਹੈ।
ਉਹ ਬੋਲ ਨਹੀਂ ਸਕਦੇ ਕਿਉਂਕਿ ਜਿਹੜਾ ਬੰਦਾ ਦਿਲ ਟੁੱਟਿਆ ਹੋਵੇ ਨਾ, ਥੋੜ੍ਹਾ ਜਿਹਾ ਨਹੀਂ ਸਮਝ ਆਉਂਦੀ ਬੰਦੇ ਨੂੰ, ਤੇ ਬੜੇ ਮੁਸ਼ਕਲ ਹਾਲਾਤ ਆ। ਬਾਕੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਹੋਰ ਕੋਈ ਗੱਲ ਕਰਨਾ ਚਾਹੁੰਦਾ? ਦੱਸੋ ਜੀ, ਦੱਸੋ। ਆ ਜਾਓ ਇੱਥੇ, ਆ ਜਾਓ ਇੱਥੇ, ਆ ਜਾਓ। ਆ ਜਾਓ, ਲੱਗ ਰਹੋ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਪਰਿਵਾਰ ਬਾਰੇ?
ਅਸੀਂ ਬੇਨਤੀ ਕਰਦੇ ਹਾਂ ਕਿ ਸਾਰਾ ਪਰਿਵਾਰ ਜਿਹੜਾ ਹੈ, ਬਿਲਕੁਲ ਹੀ ਹੁਣ ਇਸ ਵਕਤ ਪੈਸਿਆਂ ਤੋਂ ਨਿਹੱਥੇ ਨੇ।
ਬਿਲਕੁਲ ਜੀ, ਬਿਲਕੁਲ।
ਬਿਲਕੁਲ। ਜੋ ਕੋਈ ਖਰਚਾ ਹੈਗਾ, ਉਹ ਆਪਣਾ ਲਾ ਚੁੱਕੇ ਨੇ, ਆਪਦਾ ਤਾਂ ਲਾ ਚੁੱਕੇ ਨੇ, ਜਿੰਨਾ ਵੀ ਲਾਉਣਾ ਹੈ।
ਬਿਲਕੁਲ ਜੀ, ਬਿਲਕੁਲ, ਜੋ ਵੀ।
ਇੱਥੋਂ ਸਮਰੱਥ ਨੇ। ਹਾਂਜੀ। ਤੇ ਇਹਨਾਂ ਦੀ ਕੋਈ ਨਾ ਕੋਈ ਮਦਦ ਕੀਤੀ ਜਾਵੇ। ਬਿਲਕੁਲ ਜੀ, ਜਿਹੜਾ ਕਿ ਲੱਤ ਨਾ ਕੱਟੀ ਜਾਵੇ। ਹਾਂਜੀ।
ਹਾਂਜੀ, ਹਾਂਜੀ।
ਇਹਦਾ ਫਿਰਨਾ ਤੁਰਨਾ ਚੱਲ ਸਕੇ।
ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਾਰੇ ਇਲਾਕੇ ਨੂੰ ਵੀ ਜਾਂ ਸਾਰੇ ਹੀ ਪੰਜਾਬ 'ਚ ਵੀ, ਇਹੋ ਸੇਵੀ ਸੰਸਥਾ ਨੂੰ ਵੀ, ਵੀ ਉਹ ਇਹ ਜੋ ਵੀ ਭੇਜਣਾ ਚਾਹੁਣ, ਉਹ ਇਸੇ ਨੰਬਰ ਤੇ ਭੇਜਣ, ਹੋਰ ਕਿਸੇ ਵੀ ਨੰਬਰ ਤੇ ਨਾ ਪਾਉਣ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ, ਇਹ ਸਹੀ ਗੱਲ
ਵੀ ਇਹ ਪਰਿਵਾਰ ਸਹੀ ਆ ਜਾਂ ਕਿਵੇਂ ਆ।
ਹਾਂਜੀ, ਹਾਂਜੀ।
ਇਹ ਨਾ ਹੋਵੇ ਵੀ ਭੇਜੋ ਤੁਸੀਂ ਇੱਧਰ ਤੇ ਪੈਸੇ ਹੋਰ ਜਾਣ।
ਬਿਲਕੁਲ ਜੀ, ਬਿਲਕੁਲ।
ਇਹ ਨਾ ਹੀ ਅਸੀਂ ਕਰਨਾ ਤੇ ਨਾ ਹੀ ਕਰਨ ਦੇਣਾ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਆਪ ਹੀ ਸੈੱਟ ਹੋ ਕੇ ਵੇਖੋ, ਹਾਂਜੀ, ਵੀ ਵਾਕਿਆ ਸੱਚੀ ਗੱਲ ਹੈ ਕਿ ਝੂਠੀ ਹੈ।
ਵਾਹ ਜੀ ਵਾਹ।
ਵਾਹਿਗੁਰੂ ਜੀ ਕਾ ਖਾਲਸਾ।
ਬੜੀ ਵਧੀਆ ਗੱਲ ਬਾਪੂ ਨੇ ਕੀਤੀ ਵੀ ਤੁਸੀਂ ਬਿਲਕੁਲ, ਕਿਉਂਕਿ ਅੱਜ ਕੱਲ੍ਹ ਦੁਨੀਆ ਤੇ ਬੜਾ ਕੁਝ ਚੱਲਦਾ ਵਾ, ਤੇ ਬਾਕੀ ਬਿਲਕੁਲ ਤੁਸੀਂ ਆਪ ਵੀਡੀਓ ਕਾਲ ਕਰਕੇ ਬੰਦਾ ਚੈੱਕ ਕਰੋ। ਪਹਿਲੀ ਗੱਲ ਤੇ ਅਸੀਂ ਆਹਨੇ ਵੀ ਘਰੇ ਆਣ ਕੇ ਜੋ ਵੀ ਤੁਸੀਂ ਜੇ ਨੇੜੇ ਤੇੜੇ ਆ ਤਾਂ ਕਈ ਸੱਜਣ ਹੁੰਦੇ ਆ, ਕਈ ਰਿਸ਼ਤੇਦਾਰੀਆਂ ਹੁੰਦੀਆਂ, ਬਿਲਕੁਲ। ਕਿਸੇ ਨੂੰ ਵੀ ਤੁਸੀਂ ਘੱਲ ਕੇ ਘਰੇ ਆਣ ਕੇ ਕਰ ਸਕਦੇ ਜੇ, ਮਿਲ ਸਕਦੇ ਜੇ। ਤੇ ਜੇ ਤੁਸੀਂ ਉੱਦਾਂ ਵੀ ਕੋਈ ਤਿਲ ਫੁੱਲ ਜੋ ਵੀ ਹਾਜ਼ਰ ਕਰਨਾ ਵੀ ਵੀਰ ਇਲਾਜ ਕਰਾ ਸਕੇ, ਤੁਹਾਨੂੰ ਗੂਗਲ ਪੇ ਵੀ ਉਸੇ ਨੰਬਰ ਤੇ ਚੱਲਦਾ ਜੀ?
ਮੇਰੇ ਪਤਾ ਨਹੀਂ ਜੀ, ਗੂਗਲ ਪੇ ਮੇਰੇ ਖਿਆਲ ਉਸੇ ਨੰਬਰ ਨਹੀਂ, ਉੱਤੇ ਨਹੀਂ ਚੱਲਦਾ। ਬਾਕੀ ਗੂਗਲ ਪੇ ਦਾ ਨੰਬਰ ਕੋਈ ਨਹੀਂ।
ਬਾਕੀ ਕੋਈ ਗੱਲ ਨਹੀਂ ਜੀ, ਸਕੈਨਰ ਤੁਹਾਨੂੰ ਸੈਂਡ ਕਰ ਦੇਣਗੇ। ਜੇ ਵੀਰ ਨੇ ਕਿਸੇ ਨੇ ਵੀ ਕੋਈ ਵੀ ਤਿਲ ਫੁੱਲ ਕਰਨਾ,
ਤੇ ਖਾਤਾ ਕੋਈ ਪੁੱਛ ਸਕਦੇ ਫੋਨ ਤੇ ਜੀ, ਖਾਤਾ ਦੇ ਸਕਦੇ ਜੀ।
ਬਿਲਕੁਲ ਜੀ, ਤੁਸੀਂ ਇਹ WhatsApp ਕਰ ਦੇਣਗੇ ਤੁਹਾਨੂੰ।
ਹਾਂ, ਬਿਲਕੁਲ।
ਬਿਲਕੁਲ ਜੀ, ਠੀਕ ਹੈ ਨਾ?
ਹਾਂਜੀ।
ਤੁਸੀਂ ਕਾਲ ਕਰੋ, ਕੋਈ ਵੀ ਜੋ ਵੀ ਇਹਨਾਂ ਦਾ ਖਾਤਾ ਹੋਊਗਾ, ਜੋ ਵੀ ਗੱਲਬਾਤ ਇਹ ਤੁਹਾਨੂੰ ਆਪ ਸੈਂਡ ਕਰਨਗੇ ਵੀ ਜਿਹੜਾ ਇਹ ਇਲਾਜ ਕਰਾ ਸਕਣ। ਕਿਉਂ ਵੀਰ ਜੀ?
ਬਿਲਕੁਲ, ਬਿਲਕੁਲ।
ਵੀ ਵੱਧ ਤੋਂ ਵੱਧ ਅਸੀਂ ਤਾਂ ਦਾਨੀ ਜਿੰਨੇ ਵੀ ਬਾਹਰ ਬੈਠੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਜਾਂ ਪਿੰਡ ਵਾਲੇ ਆ, ਜਾਂ ਸਭਰਾਵਾਂ ਵਾਲੇ ਆ, ਚਾਹੇ ਜੱਲੋਕੇ ਵਾਲੇ, ਭਾਵੇਂ ਕੋਟਬੁੱਢੇ ਵਾਲੇ, ਨੇੜੇ ਤੇੜੇ ਦੇ ਜਿੰਨੇ ਜਾਂ ਦੂਰ ਵੀ ਬੈਠੇ ਆਪਣੇ ਵੀਰ, ਹੈ ਨਾ, ਉਹਨਾਂ ਨੂੰ ਇਹੋ ਅਸੀਂ ਅਪੀਲ ਕਰਦੇ ਹਾਂ, ਵੀਡੀਓ ਸ਼ੇਅਰ ਜ਼ਰੂਰ ਕਰੋ। ਜਿਹੜਾ ਮਦਦ ਨਹੀਂ ਵੀ ਕਰ ਸਕਦਾ, ਵੀਡੀਓ ਸ਼ੇਅਰ ਕਰੋਗੇ, ਕਿਸੇ ਚੰਗੇ ਬੰਦੇ ਕੋਲ ਜਾਊਗੀ, ਹੋ ਸਕਦਾ ਕੋਈ ਨਾ ਕੋਈ ਕਿਸੇ ਨਾਲ ਬੰਦਾ ਜੁੜਿਆ ਹੁੰਦਾ ਕੋਈ ਜਿਹੜਾ ਮਦਦ ਕਰੇ, ਹੈ ਨਾ, ਤੇ ਤੁਹਾਡੇ ਸ਼ੇਅਰ ਕਰਨ ਦੇ ਨਾਲ ਇਸ ਪਰਿਵਾਰ ਦੀ ਮਦਦ ਹੋ ਸਕਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।